ਅੰਮ੍ਰਿਤਸਰ ਦੇ ਹਮੀਦਪੁਰਾ ਛੇਹਰਟੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਛੇ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਤੇ ਤਿੱਖੇ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਜ਼ਖਮੀ ਨੌਜਵਾਨ ਸਤਨਾਮ ਸਿੰਘ ਨੂੰ ਤੁਰੰਤ ਇਲਾਜ ਲਈ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਗੱਲਬਾਤ ਕਰਦੇ ਹੋਏ ਸਤਨਾਮ ਸਿੰਘ ਨੇ ਦੱਸਿਆ ਕਿ ਕਰੀਬ ਦੋ ਮਹੀਨੇ ਪਹਿਲਾਂ ਉਸ ਦੀ ਕਾਰ ਨਰੈਣਗੜ੍ਹ ਨਿਵਾਸੀ ਡਿੰਪਲ ਦੀ ਕਾਰ ਨਾਲ ਹੋਈ ਟੱਕਰ ਹੋਈ। ਉਸ ਸਮੇਂ ਦੋਵਾਂ ਵਿੱਚ ਕਾਫੀ ਬਹਿਸਬਾਜ਼ੀ ਹੋਈ, ਪਰ ਮੌਕੇ ਤੇ ਮੌਜੂਦ ਲੋਕਾਂ ਨੇ ਵਿਚਕਾਰ ਪੈ ਕੇ ਮਾਮਲਾ ਰਫਾ ਦਫਾ ਕਰਾ ਦਿੱਤਾ, ਲੇਕਿਨ ਡਿੰਪਲ ਨੇ ਰੰਜਿਸ਼ ਨਹੀਂ ਛੱਡੀ। ਸਤਨਾਮ ਸਿੰਘ ਨੇ ਦੱਸਿਆ ਕਿ ਵੀਰਵਾਰ ਰਾਤ ਕਰੀਬ ਦਸ ਵਜੇ ਉਹ ਇੰਡੀਆ ਗੇਟ ਬਾਈਪਾਸ ਤੋਂ ਆਪਣੀ ਐਕਟਿਵਾ ਤੇ ਘਰ ਆ ਰਿਹਾ ਸੀ। ਉਸ ਸਮੇਂ ਡਿੰਪਲ, ਮਨਜੀਤ ਸਿੰਘ, ਸਕੱਤਰ ਸਿੰਘ, ਜਸਪਿੰਦਰ ਸਿੰਘ ਜੱਸ ਅਤੇ ਦੋ ਅਣਪਛਾਤੇ ਨੌਜਵਾਨਾਂ ਨੇ ਉਸ ਨੂੰ ਘੇਰ ਕੇ ਤਿੱਖੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹਮਲੇ ਦੌਰਾਨ ਸਿਰ ਤੇ, ਮੱਥੇ ਤੇ ਅਤੇ ਨੱਕ ਤੇ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ। ਮੌਕੇ ਤੇ ਇਲਾਕੇ ਦੇ ਲੋਕ ਅਤੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਹਸਪਤਾਲ ਪਹੁੰਚਾ ਕੇ ਖਾਸਾ ਚੌਂਕੀ ਨੂੰ ਸੂਚਿਤ ਕੀਤਾ ਗਿਆ ਅਤੇ ਸ਼ਿਕਾਇਤ ਦਰਜ ਕਰਵਾਈ ਗਈ। ਇਸ ਸਬੰਧੀ ਪੁਲਿਸ ਚੌਂਕੀ ਖਾਸਾ ਦੇ ਇੰਚਾਰਜ ਜਸਵਿੰਦਰ ਸਿੰਘ ਨੇ ਕਿਹਾ ਕਿ ਸ਼ਿਕਾਇਤ ਦਰਜ ਹੋ ਚੁੱਕੀ ਹੈ ਅਤੇ ਅਸੀਂ ਮੈਡੀਕਲ ਰਿਪੋਰਟ ਦੀ ਉਡੀਕ ਕਰ ਰਹੇ ਹਾਂ। ਜਿਵੇਂ ਹੀ ਰਿਪੋਰਟ ਮਿਲੇਗੀ, ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਂ ਹੈ?
ਮੇਰਾ ਨਾਮ ਸਤਨਾਮ ਸਿੰਘ ਆ ਅਤੇ ਮੈਂ ਇੰਡੀਆ ਗੇਟ ਬਾਈਪਾਸ ਛੇਹਰਟੇ ਦਾ।
ਕੀ ਗੱਲ ਹੋਈ?
ਸਾਡੀ ਨਾ ਪੁਰਾਣੀ ਪੁਰਾਣੀ ਰੰਜਿਸ਼ ਸੀ ਕੋਈ, ਉਦੋਂ ਨਿਬੜ ਗਿਆ ਸੀ ਅਤੇ ਉੱਦਣ ਨਾ ਸਾਡੇ ਲਾਗੇ ਗੁਆਂਢ 'ਚ ਝਗੜਾ ਹੋਇਆ ਸੀ ਲਾਗੇ ਕਿਸੇ ਦਾ, ਅਤੇ ਮੈਂ ਬਾਹਰ ਕੁੱਤਾ ਘੁਮਾਉਣ ਡਿਆ ਸੀ ਅਤੇ ਬਾਅਦ 'ਚ ਮੈਂ ਵੀ ਉੱਧਰ ਨੂੰ ਭੱਜਿਆ ਗਿਆ। ਇਹਨਾਂ 'ਚ ਨਾ ਉਹ ਉਹਨਾਂ ਦਾ ਵੱਖਰਾ ਕੋਈ ਝਗੜਾ ਹੋਣ ਡਿਆ ਸੀ ਅਤੇ ਉਹ ਉੱਥੇ ਲੜ ਕੇ ਉਹ ਚੌਂਕੀ ਚਲੇ ਗਏ ਮੇਰੇ ਗੁਆਂਢ 'ਚ, ਅਤੇ ਮੈਂ ਵੀ ਉਹਨਾਂ ਨਾਲ ਚੌਂਕੀ ਚਲੇ ਗਿਆ। ਇਹ ਕਿਤੇ ਮੁੰਡੇ ਉੱਥੇ ਖਲੋਤੇ ਸੀ, ਇਹਨਾਂ ਨਾਲ ਪੁਰਾਣੀ ਰੰਜਿਸ਼ ਸੀ। ਇਹਨਾਂ ਉੱਦਣ ਵੇਖਿਆ ਵੀ ਇਹ ਇਕੱਲਾ ਆ ਅਤੇ ਇਹ ਚਾਰ ਪੰਜ ਜਣੇ ਤੇਜ਼ ਧਾਰ ਹਥਿਆਰ ਲੈ ਕੇ ਅਤੇ ਮੇਰੇ 'ਤੇ ਵਾਰ ਕਰਤਾ ਇਹਨਾਂ।
ਕਿਹੜੇ ਬੰਦੇ?
ਇਹ ਆਪਣਾ ਨੈਣਗੜ੍ਹ ਦੇ ਆ, ਇੱਕ ਮੈਡੀਕਲ ਸਟੋਰ ਆ ਉਹਦਾ ਉਹਦਾ ਨਾਂ ਡਿੰਪਲ, ਇੱਕ ਸਕੱਤਰ ਸਿੰਘ ਆ, ਇੱਕ ਮੁੰਡਾ ਟੈਕਸੀ ਚਲਾਉਂਦਾ ਉਹਦਾ ਨਾਮ ਮਨਜੀਤ ਸਿੰਘ ਆ, ਇੱਕ ਮੁੰਡਾ ਹੈਗਾ ਜਸਬੀਰ ਸਿੰਘ ਜੱਸ। ਇਹ ਉਹ ਨੈਣਗੜ੍ਹ ਦੇ ਰਹਿਣ ਵਾਲੇ ਆ।
ਤੁਹਾਡੇ ਕੋਲ ਕੀ ਚੀਜ਼ ਨਾਲ ਵਾਰ ਕੀਤਾ, ਹਮਲਾ ਕੀਤਾ?
ਮੇ ਮੇਰੇ ਸਿਰ 'ਚ ਉਹਨਾਂ ਦਾਤਰ ਮਾਰੇ ਇੱਕ ਜਣੇ ਨੇ, ਜਿਹੜਾ ਇੱਕ ਡਿੰਪਲ ਨੇ ਅਤੇ ਨਾਲ ਉਹਦੇ ਸਕੱਤਰ ਸਿੰਘ ਸੀ, ਨਾਲ ਮਨਜੀਤ ਮੁੰਡਾ ਸੀ, ਇੱਕ ਜੱਸ ਸੀ। ਇਹਨਾਂ ਕੋਲ ਤਿੰਨਾਂ ਕੋਲ, ਦੋ ਕੋਲ ਦਾਤਰ ਸੀ, ਦੋ ਕੋਲ ਬੇਸਬਾਲ ਸੀ।
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਆਪਣੀ?
ਹਾਂਜੀ,
ਜਾਨ ਵੀ ਕਿਸ ਤਰ੍ਹਾਂ ਬਚਾਈ ਆਪਣੀ?
ਜਾਨ ਉਨੇ ਚਿਰ ਨੂੰ ਮੇਰੇ ਲਾਗੇ ਗੁਆਂਢ 'ਚ ਲੋਕ ਇਕੱਠੇ ਹੋ ਗਏ। ਉਹਨਾਂ ਉਹਨਾਂ ਮੈਨੂੰ ਜਦੋਂ ਚਿਰ ਨੂੰ ਉਹ ਇਕੱਠੇ ਹੋਏ, ਨਾਲੇ ਇੱਕ ਐਸ ਐਚ ਓ ਸਾਹਿਬ ਆ ਗਏ ਮੌਕੇ 'ਤੇ ਛੇਹਰਟਾ ਥਾਣੇ ਵਾਲੇ, ਉਹਨਾਂ ਨੂੰ ਵੇਖ ਕੇ ਉਹ ਭੱਜੇ। ਉਹਨਾਂ ਜਦੋਂ ਹੂਟਰ ਮਾਰਿਆ ਗੱਡੀ ਦਾ, ਉਹਨਾਂ ਮੇਰੀ ਜਾਨ ਬਚਾਈ, ਫਿਰ ਭੱਜ ਗਏ ਦਵਾ ਦਵੇ।
ਸੀਸੀਟੀਵੀ ਆਈ?
ਸੀ ਸੀ ਟੀ ਵੀ ਹਾਂਜੀ ਹੈਗੀ ਆ ਸੀ ਸੀ ਟੀ ਵੀ, ਇੱਕ ਲਾਗੇ ਬਿੱਟੂ ਸਵੀਟ ਸ਼ਾਪ ਉਹਨਾਂ ਦੇ ਕੈਮਰਿਆਂ 'ਚ ਹੈਗੀ ਆ, ਇੱਕ ਪਰੇ ਸ਼ਾਹ ਇਲੈਕਟ੍ਰੋਨਿਕ ਆ ਉਹਨਾਂ ਦੇ 'ਚ ਆਈ ਆ।
ਕੀ ਹੈ?
ਉਹਨਾਂ 'ਚ ਉਹਨਾਂ ਵੇਖ ਇੱਕ ਹਜੇ ਕਢਾਉਣੀ ਆ ਆਪਣਾ, ਜਿਹੜੀ ਬਿੱਟੂ ਮੇਰੇ ਲਾਗੇ ਬਿੱਟੂ ਸਵੀਟ ਸ਼ਾਪ ਆ, ਉਹ ਜੇਰੇ ਇਲਾਜ ਆ ਕਿਤੇ, ਉਹਨਾਂ ਦਾ ਆਪਰੇਟ ਹੁੰਦਾ ਪਿਆ, ਉਹਦੇ ਕਰਕੇ ਉਹ ਕਢਾਈ ਨਹੀਂ ਗਈ। ਅਤੇ ਇੱਕ ਸ਼ਾਹ ਹੋਣਾ ਲਾਗੇ ਸ਼ਾਹ ਇਲੈਕਟ੍ਰੋਨਿਕ ਉਹਨਾਂ 'ਚ ਕਢਾਈ ਆ, ਉਹਨਾਂ 'ਚ ਸਾਫ਼ ਸਾਫ਼ ਦਿਖਦਾ ਪਿਆ ਇਹਨਾਂ ਦੇ ਹੱਥ 'ਚ ਗੰ ਦਾਤਰ ਅਤੇ ਬੇਸਬਾਲ ਸੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵੀ ਇਹਨਾਂ 'ਤੇ ਕੜੀ ਤੋਂ ਕੜੀ ਸਜ਼ਾ ਇਹਨਾਂ ਨੂੰ ਹੋਵੇ।
ਉਹ ਝਗੜਾ ਹੋਇਆ ਕਰੀਬ ਤਿੰਨ ਕੁ ਦਿਨ ਹੋ ਗਏ ਆ, ਬਾਈਪਾਸ ਝਗੜਾ ਆਇਆ ਵਾ।
ਹੂੰ। ਠੀਕ।
ਪਹਿਲਾਂ ਕੋ ਮਾੜੀ ਮਾੜੀ ਲਾਗ ਡਾਟ ਸੀ। ਗਿਆ ਮੈਂ ਘਰ ਜਾ ਕੇ, ਮੈਂ ਆਪ ਜਾ ਕੇ ਆਇਆ ਘਰ ਉਹਦੇ, ਅਤੇ ਉਹ ਹੋਸਪਿਟਲ ਸੀ।
ਹੂੰ।
ਹੋਸਪਿਟਲ ਵਾਲੇ ਉਹ ਦਿਨ ਅਨਫਿਟ ਸੀ। ਜਿੱਦਣ ਉਹ ਫਿੱਟ ਹੁੰਦਾ, ਉਹਦੀ ਐਮ ਐਲ ਆਰ ਜਾਂਦੀ ਹੈ ਜਾਂ ਉਹਦਾ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ।
ਕੀ ਦੱਸਿਆ ਕੀ ਝਗੜੇ ਦਾ ਕਾਰਨ ਕੀ ਦੱਸਿਆ?
ਟੈਕਸੀ ਟੁਕਸੀ ਦਾ ਕੋਈ ਝਗੜਾ, ਟੈਕਸੀ ਟੁਕਸੀ ਦਾ, ਅਤੇ ਵੇਖ ਲੈਂਦੇ ਹਾਂ ਜਿੱਦਾਂ ਦੀ ਜੋ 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 ਤੱਥ ਸਾਹਮਣੇ ਆਉਣਗੇ, ਉੱਦਾਂ ਦੀ ਕਾਰਵਾਈ ਹੋ ਜਾਊਗੀ।
ਠੀਕ ਹੈ। ਕੋਈ ਸੀਸੀਟੀਵੀ ਸਾਹਮਣੇ ਆਈ ਸਰ ਕੋਈ?
ਨਹੀਂ ਆਈ ਸੀ ਸੀ ਟੀ ਵੀ ਫੁਟੇਜ ਕੋਈ ਨਹੀਂ ਸਾਹਮਣੇ ਆਈ, ਪਰ ਇੰਨਾ ਬੜਾ ਝਗੜਾ ਹੋਇਆ ਜੀ।
ਠੀਕ ਹੈ। ਠੀਕ, ਹੁਣ ਤੁਹਾਡੇ ਵੱਲੋਂ ਕੀ ਬਣਦੀ ਕਾਰਵਾਈ ਕੀਤੀ ਜਾਊਗੀ?
ਜੋ ਸਟੇਟਮੈਂਟ ਹੋਊਗੀ ਉਸ ਹਿਸਾਬ ਨਾਲ ਵੇਖ ਲਾਂਗੇ, ਜੋ ਜੋ ਐਮ ਐਲ ਆਰ 'ਤੇ ਰਿਪੋਰਟ ਹੋਊਗੀ, ਮੈਂ ਕਰ ਦਾਂਗੇ ਜੋ ਕਾਰਵਾਈ ਬਣਦੀ ਹੋਊਗੀ।
ਠੀਕ।